ਭਗਵੰਤ ਮਾਨ ਦੀ ਸਰਕਾਰ ਤੇ ਵਧੇ ਦਬਾਅ, ਅੰਨਦਾਤਾ ਤੇ ਅਧਿਆਪਕਾਂ ਦੀ ਆਵਾਜ਼ ਤੇਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਦੀ Punjabi real news channel. ਅੱਜ ਦੀ ਤਾਜ਼ਾ ਤੇ ਵੱਡੀ ਖਬਰ, ਪੰਜਾਬ 'ਚ ਕਿਸਾਨ ਤੇ ਅਧਿਆਪਕ ਸੜਕਾਂ ਤੇ, ਦੂਜੇ ਪਾਸੇ ਭਗਵੰਤ ਮਾਨ ਸਰਕਾਰ ਵੱਲੋਂ ਨਵੇਂ ਐਲਾਨ, ਪਰ ਲੋਕ ਕਹਿ ਰਹੇ ਹਨ ਘੋਸ਼ਣਾ ਨਹੀਂ, ਅਮਲ ਚਾਹੀਦਾ। ਪਹਿਲੀ ਖਬਰ, ਕਿਸਾਨਾਂ ਦੀ ਵੱਡੀ ਚੇਤਾਵਨੀ। ਪਿਛਲੇ ਹਫ਼ਤੇ ਦੇ ਦੌਰਾਨ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਪੰਜਾਬ ਸਰਕਾਰ ਨੂੰ ਦਿੱਤੀ ਸੀ ਇੱਕ ਆਖਰੀ ਮਿਆਦ, ਐਮਐਸਪੀ ਤੇ ਗਰੰਟੀ ਦੋਵੇਂ। ਹੁਣ ਜਦ ਮਿਆਦ ਮੁੱਕੀ, ਕਿਸਾਨਾਂ ਨੇ ਸੜਕਾਂ ਤੇ ਉਤਰਨ ਦੀ ਸ਼ੁਰੂਆਤ ਕਰ ਦਿੱਤੀ। ਮੁਕਤਸਰ, ਬਰਨਾਲਾ, ਮਾਨਸਾ ਤੇ ਬਠਿੰਡਾ ਵਰਗੇ ਇਲਾਕਿਆਂ 'ਚ ਟਰੈਕਟਰ ਰੈਲੀਆਂ, ਬਲਾਕੇ ਰੋਡ ਜਾਮ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲੀਆ ਕਹਿੰਦੇ ਨੇ, ਅਸੀਂ ਚੁੱਪ ਨਹੀਂ ਰਹਿਣਾ। ਸਰਕਾਰ ਜਦ ਤੱਕ ਕਾਨੂੰਨ ਗਰੰਟੀ ਨਹੀਂ ਦਿੰਦੀ, ਸਾਨੂੰ ਰੋਕਣਾ ਔਖਾ ਹੋ ਜਾਵੇਗਾ। ਦੂਜੀ ਖਬਰ, ਅਧਿਆਪਕਾਂ ਦੀ ਹੜਤਾਲ। ਅਧਿਆਪਕਾਂ ਵੱਲੋਂ ਵੀ ਵੱਡੀ ਚੇਤਾਵਨੀ। ਪੰਜਾਬ ਦੇ 4000 ਤੋਂ ਵੱਧ ਕੰਟਰੈਕਟ ਟੀਚਰਜ਼ ਜਿਨ੍ਹਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ, ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਬਾਹਰ ਧਰਨਾ ਦੇਣ ਦਾ ਐਲਾਨ ਕਰ ਦਿੱਤਾ। ਪਟਿਆਲਾ ਦੇ ਇੱਕ ਅਧਿਆਪਕ ਨੇ ਕਿਹਾ, 5 ਸਾਲ ਤੋਂ ਨੌਕਰੀ ਕਰ ਰਹੇ ਹਾਂ, ਪਰ ਨਾ ਤਨਖਾਹ ਵਧੀ, ਨਾ ਕੋਈ ਭਰੋਸਾ ਕਿ ਰੁਜ਼ਗਾਰ ਸਥਾਈ ਹੈ। ਇਸੇ ਹਫ਼ਤੇ ਪੰਜਾਬ ਟੀਚਰਜ਼ ਯੂਨੀਅਨ ਨੇ ਵੀ ਆਪਣਾ ਸਪਸ਼ਟ ਮੁਤਾਲਬਾ ਦਿੱਤਾ, ਜੇ ਸਰਕਾਰ ਨੇ ਕਦਮ ਨਾ ਚੁੱਕਿਆ ਤਾਂ 20 ਜੁਲਾਈ ਤੋਂ ਰਾਜ ਪੱਧਰ ਤੇ ਅੰਦੋਲਨ ਹੋਵੇਗਾ। ਤੀਜੀ ਖਬਰ, ਭਗਵੰਤ ਮਾਨ ਦੇ ਨਵੇਂ ਐਲਾਨ। ਭਗਵੰਤ ਮਾਨ ਨੇ ਲੰਬੀ ਚੁੱਪੀ ਤੋੜਦਿਆਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਅਤੇ ਅਧਿਆਪਕਾਂ ਦੇ ਹੱਕ 'ਚ ਖੜ੍ਹੀ ਹੈ। ਐਮਐਸਪੀ ਬਾਰੇ ਕੇਂਦਰ ਨਾਲ ਗੱਲਬਾਤ ਜਾਰੀ ਹੈ। ਨਾਲ ਹੀ ਐਲਾਨ ਹੋਇਆ ਕਿ ਅਗਲੇ 3 ਮਹੀਨਿਆਂ ਵਿੱਚ 10,000 ਨੌਕਰੀਆਂ ਭਰਤੀ ਕੀਤੀਆਂ ਜਾਣਗੀਆਂ। ਸਿੱਖਿਆ ਵਿਭਾਗ 'ਚ 3000 ਅਧਿਆਪਕ ਲਿਆਉਣ ਦੀ ਯੋਜਨਾ। ਕਿਸਾਨਾਂ ਲਈ ਨਵਾਂ ਕ੍ਰੈਡਿਟ ਯੋਜਨਾ ਪਾਇਲਟ ਤੌਰ ਤੇ ਲਾਂਚ। ਪਰ ਲੋਕ ਕਹਿੰਦੇ, ਕਿੰਨੇ ਵਾਰ ਇਹ ਐਲਾਨ ਸੁਣ ਚੁੱਕੇ ਹਾਂ, ਅਸੀਂ ਹੁਣ ਅਮਲ ਦੇਖਣਾ ਚਾਹੁੰਦੇ ਹਾਂ। ਚੌਥੀ ਖਬਰ, ਵਿਰੋਧੀ ਧਿਰ ਦੀ ਚੁਣੌਤੀ। ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਇਹ ਸਰਕਾਰ ਬਸ ਮੋਹਰੀ ਖਬਰਾਂ ਬਣਾਉਣ 'ਚ ਲੱਗੀ ਹੈ, ਪਰ ਗਰਾਊਂਡ ਤੇ ਕੁਝ ਨਹੀਂ। ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਕਿਹਾ, ਕਿਸਾਨ ਮੁਸੀਬਤ 'ਚ ਹਨ, ਅਧਿਆਪਕ ਰੋ ਰਹੇ ਹਨ ਤੇ ਸਰਕਾਰ ਹੁਣ ਵੀ ਫਾਇਦਾ ਕਮਾ ਰਹੀ ਹੈ।
ਲੋਕਾਂ ਦੀ ਰਾਏ ਅਤੇ ਹਕੀਕਤ। ਮਾਲਵਾ ਤੋਂ ਲੈ ਕੇ ਦੁਆਬੇ ਤੱਕ ਜਦ ਲੋਕਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਭਗਵੰਤ ਮਾਨ ਦੀ ਸਰਕਾਰ ਨਾਲ ਖੁਸ਼ ਹੋ, ਤਾਂ ਜਵਾਬ ਮਿਲੇ। 40% ਲੋਕ ਕਹਿੰਦੇ ਕੰਮ ਹੋ ਰਹੇ ਪਰ ਹੌਲੀ, 30% ਲੋਕ ਕਹਿੰਦੇ ਇਹਨਾਂ ਤੋਂ ਵਧੀਆ ਪਹਿਲੀ ਸਰਕਾਰ ਸੀ, 30% ਲੋਕ ਉਡੀਕ 'ਚ ਕਿ ਚਲੋ ਦੇਖੀਏ ਅਗਲੇ 6 ਮਹੀਨੇ। ਅੱਜ ਦੀ ਖ਼ਬਰ ਤੋਂ ਸਿੱਖਿਆ। ਪੰਜਾਬ ਵਿੱਚ ਲੋਕ ਜਾਗ ਰਹੇ ਹਨ, ਸਿਰਫ਼ ਵੋਟ ਪਾ ਕੇ ਘਰ ਨਹੀਂ ਬੈਠਦੇ, ਹੁਣ ਹੱਕ ਲਈ ਸੜਕਾਂ 'ਤੇ ਆਉਂਦੇ ਨੇ। ਅਸਲ ਲੋਕਤੰਤਰ ਇਹੀ ਹੈ, ਜਦ ਲੋਕ ਆਪਣੀ ਆਵਾਜ਼ ਚੁੱਕਣ। CM bhagwant ਮਾਨ ਵੱਲੋਂ ਕਿਸਾਨਾਂ ਲਈ ਵੱਡਾ ਐਲਾਨ। ਆਉਂਦੇ ਹਾਂ ਅੱਜ ਦੀ ਦੂਜੀ ਤੇ ਵੱਡੀ ਖ਼ਬਰ ਵੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡਾ ਐਲਾਨ ਕਰਦਿਆਂ ਪੰਜਾਬ 'ਚ ਕਿਸਾਨਾਂ ਲਈ ਵੱਡੀ ਰਾਹਤ ਦੇਣ ਵਾਲੀ ਘੋਸ਼ਣਾ ਕੀਤੀ ਹੈ। ਇਹ ਐਲਾਨ ਨਾ ਸਿਰਫ਼ ਕਿਸਾਨਾਂ ਦੀ ਜ਼ਿੰਦਗੀ ਨੂੰ ਅਸਰ ਕਰੇਗਾ, ਸਗੋਂ ਪੰਜਾਬ ਦੀ ਆਰਥਿਕਤਾ 'ਤੇ ਵੀ ਗਹਿਰਾ ਪ੍ਰਭਾਵ ਪਾਏਗਾ। ਭਗਵੰਤ ਮਾਨ ਨੇ ਕਿਹਾ ਕਿ ਹੁਣ ਕਿਸਾਨਾਂ ਨੂੰ ਹਰ ਮਹੀਨੇ 200 ਯੂਨਿਟ ਤੱਕ ਮੁਫ਼ਤ ਬਿਜਲੀ ਮਿਲੇਗੀ। ਨਾ ਕੋਈ ਲਾਭ ਕਾਰਡ ਲੋੜੀਂਦਾ, ਨਾ ਕੋਈ ਅਰਜ਼ੀ। ਇਹ ਉਹਨਾਂ ਲਈ ਆਟੋਮੈਟਿਕ ਲਾਗੂ ਹੋਵੇਗਾ ਜੋ KCC ਕਿਸਾਨ ਕ੍ਰੈਡਿਟ ਕਾਰਡ ਹੋਲਡਰ ਹਨ, ਜਿਨ੍ਹਾਂ ਦੇ ਨਾਂ ਖੇਤੀਬਾੜੀ ਲਾਇਸੈਂਸ ਰਜਿਸਟਰਡ ਹਨ। ਇਸ ਤੋਂ ਇਲਾਵਾ ਟਰੈਕਟਰਾਂ ਤੇ ਖੇਤੀ ਸਾਜ਼ ਸਮਾਨ 'ਤੇ 40% ਤੱਕ ਸਬਸਿਡੀ ਦਾ ਐਲਾਨ ਕੀਤਾ ਗਿਆ ਹੈ। ਇਹ subsidy online direct benefit transfer ਰਾਹੀਂ ਦਿੱਤੀ ਜਾਵੇਗੀ। ਮੁੱਖ ਮੰਤਰੀ ਮਾਨ ਨੇ ਇਹ ਵੀ ਕਿਹਾ ਕਿ ਕਿਸਾਨ ਮਾਰਟ ਲਾਂਚ ਹੋਣ ਜਾ ਰਿਹਾ ਹੈ, ਜਿੱਥੇ ਕਿਸਾਨ ਆਪਣਾ ਫਲ, ਸਬਜ਼ੀ, ਦਾਲਾਂ ਅਤੇ ਸਿੱਧਾ ਵੇਚ ਸਕਣਗੇ। ਨਾ ਕੋਈ ਦਲਾਲ, ਨਾ ਕੋਈ ਕਮਿਸ਼ਨ। ਸਕੂਲਾਂ ਅਤੇ ਵਿਦਿਆਰਥੀਆਂ ਵਿੱਚ ਕਿਸਾਨ ਛਾਵਨੀ ਦੀ ਵਿਵਸਥਾ ਕੀਤੀ ਜਾਵੇਗੀ, ਜਿੱਥੇ ਨੌਜਵਾਨ ਪੀੜ੍ਹੀ ਨੂੰ ਖੇਤੀ ਦੇ ਨਵੇਂ ਤਰੀਕੇ ਸਿਖਾਏ ਜਾਣਗੇ। ਅੰਤ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨਾਂ ਲਈ ਇੱਕ ਵੱਖਰਾ MSP desk ਬਣਾਇਆ ਜਾ ਰਿਹਾ ਹੈ, ਜੋ ਸਿੱਧਾ ਪੰਜਾਬ ਸਰਕਾਰ ਨਾਲ ਕਨੈਕਟ ਹੋਵੇਗਾ ਅਤੇ MSP ਦੀ ਲੜਾਈ ਦੇ ਹੱਕ ਵਿੱਚ ਕੰਮ ਕਰੇਗਾ। ਇਸ ਘੋਸ਼ਣਾ ਤੋਂ ਪੰਜਾਬ ਦੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ।